ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਬੁੱਗਰਾਂ ਵਾਲਾ। ਅੱਜ ਅਸੀਂ ਖੜ੍ਹੇ ਹਾਂ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਅਤੇ ਇਸ ਪਿੰਡ ਵਿੱਚ ਦੋ ਭਰਾਵਾਂ ਨੇ ਸਾਂਝੀ ਹਵੇਲੀ ਬਣਾਈ ਆ। ਇੱਕ ਭਰਾ Australia ਸੀ, ਸੱਤ ਸਾਲ ਮਿਹਨਤ ਕੀਤੀ, ਅਤੇ ਇੱਕ ਭਰਾ ਇੱਧਰ ਖੇਤੀਬਾੜੀ ਦਾ ਕੰਮ ਕਰਦਾ ਅਤੇ ਉਹਦਾ ਇੱਧਰ ਹੁਣ ਇਸ ਟਾਈਮ ਬਾਗ ਆ, ਜਿਹਦੀ ਆਪਾਂ ਗੱਲ ਕਰੀਏ ਡਰੈਗਨ ਫਰੂਟ ਦਾ। ਅਤੇ ਆਹ ਭਰਾ ਬੈਠਾ ਅਤੇ ਇਸ ਹਵੇਲੀ ਦਾ ਮਾਲਕ। ਅਤੇ ਜੇ ਆਪਾਂ ਗੱਲ ਕਰੀਏ ਤਾਂ ਹਵੇਲੀ ਅੰਦਰੋਂ ਇੱਦਾਂ ਹੀ ਲੱਗਦਾ ਜਿਵੇਂ ਮਹਿਲ 'ਚ ਆ ਗਏ ਹੁੰਦੇ ਹਾਂ। ਅਤੇ ਜੇ ਗੱਲ ਕਰੀਏ ਆਪਾਂ ਇੱਟ ਦੀ, ਇੱਟ ਲੱਗੀ ਆ ਮਿੱਤਰੋ ਡੇਰਾ ਬੱਸੀ ਵਾਲੀ, ਅਤੇ ਆਮ ਇੱਟ ਨਾਲ ਗੱਲ ਕੰਪੇਅਰ ਕਰੀਏ ਤਾਂ ਕਾਫੀ ਮਹਿੰਗੀ ਆ। ਅਤੇ ਇੱਥੇ ਹਜੇ ਕੰਮ ਕੰਪਲੀਟ ਨਹੀਂ ਹੋਇਆ, ਹਜੇ ਸਾਲ ਦੋ ਸਾਲ ਲੱਗਣਗੇ, ਹਜੇ ਝੂਲੇ ਝਾਲੇ ਲੱਗਣਗੇ ਹਜੇ ਹੋਰ ਵੀ। ਅਤੇ ਅੰਦਰ ਲੱਕੜ ਦਾ ਕੰਮ ਚੱਲੀ ਜਾਂਦਾ ਗਾ, ਅਤੇ ਜਦੋਂ ਉਹ ਕੰਪਲੀਟ ਹੋ ਗਿਆ ਆਪਾਂ ਅੱਗੇ ਉਹ ਉਦੋਂ ਦਿਖਾਵਾਂਗੇ। ਅਤੇ ਆਹ ਛੱਤ ਦੀ ਮੀਨਾਕਾਰੀ ਤੁਸੀਂ ਦੇਖ ਹੀ ਲਓ। ਅਤੇ ਜੇ ਗੱਲ ਕਰੀਏ ਤਾਂ ਮਹਿਲ ਹੀ ਬਣਾਇਆ ਪਿਆ ਬਾਈ, ਇੱਕ ਮਹਿਲ ਹੀ। ਅਤੇ ਬਾਕੀ ਬਾਈ ਦੋ ਭਰਾਵਾਂ ਦਾ ਪਿਆਰ ਦੇਖ ਲਓ। ਅੱਜ ਕੱਲ੍ਹ ਘਰਾਂ 'ਚ ਕੰਧਾਂ ਕ ਕੱਢ ਲੈਂਦੇ ਆ, ਅਤੇ ਦੋਨਾਂ ਭਰਾਵਾਂ ਨੇ ਬਾਈ ਸਾਂਝੀ ਸਾਂਝੀ ਵਾਲਤਾ, ਸਾਂਝੀ ਕੋਠੀ ਬਣਾਈ ਆ, ਸਾਂਝੀ ਹਵੇਲੀ। ਅਤੇ ਆਹ ਬਾਈ ਨੇ ਬੀਕਾਨੇਰ ਤੋਂ ਮੰਗਾਇਆ, ਸੀਸਿਆਂ ਦੇ ਉੱਤੇ ਲੱਗੇ ਹੋਏ ਜੋ ਆਹ ਹਨ ਡਿਜ਼ਾਇਨ ਜਿਹਾ। ਅਤੇ ਆਹ ਦਰਵਾਜ਼ਾ ਦੇਖ ਲਓ, ਅਤੇ ਪਿੱਛੇ ਦੇਖਦੇ ਹਾਂ ਆਪਾਂ, ਅਤੇ ਪਿੱਛੇ ਤੋਂ ਵੀ ਬਹੁਤ ਸੋਹਣਾ ਵਿਊ ਆ ਬਾਈ, ਬਹੁਤ ਜ਼ਿਆਦਾ ਪਾਣੀ ਵਾਲੀਆਂ ਟੈਂਕੀਆਂ ਪਈਆਂ ਨੇ। ਅਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕਿੰਨੇ ਕੁ ਪੈਸਿਆਂ ਦਾ ਪ੍ਰੋਜੈਕਟ ਆ, ਅਤੇ ਹਜੇ ਫੁੱਲ ਕੰਪਲੀਟ। ਅਤੇ ਆਹ ਬਾਈ ਦੇ ਸੰਦ ਸੰਦੇੜਾ ਖੜ੍ਹਾ ਪਿੱਛੇ ਹੈ ਨਾ। ਅਤੇ ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।